ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਸੀਪੀ ਸਾਹਿਬ ਅਤੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਜਿਨ੍ਹਾਂ ਹਿਦਿਆਤਾਂ ਤੇ ਪਹਿਲਾਂ ਜੋ ਜੁੱਧ ਨਸ਼ਿਆਂ ਵਿਰੁੱਧ ਮੈਮ ਚਲਾਈ ਜਾ ਰਹੀ ਸੀ ਉਸ ਤਹਿਤ ਅਤੇ ਹੁਣ ਜੋ ਜੁੱਧ ਗੈਂਗਸਟਰਾਂ ਵਿਰੁੱਧ ਜਿਹੜੀ ਨਵੀਂ ਮੈਮ ਸ਼ੁਰੂ ਕੀਤੀ ਗਈ ਆ ਉਸ ਤਹਿ ਜਿਹੜਾ ਸਾਡੇ ਕੰਟੋਨਮੈਂਟ ਦੇ ਸ਼ਟਾ ਥਾਣੇ ਵੱਲੋਂ ਕੱਲ 20 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਸੀ ਜਿਨ੍ਹਾਂ ਵਿੱਚ ਇੱਕ 12 ਨੰਬਰ ਮਕਦਮਾ ਛਾੜੇ ਥਾਣੇ ਦਰਜ ਕੀਤਾ ਉਹਦੇ ਵਿੱਚ ਇੱਕ ਦੋਸ਼ੀ ਗੁਰਪ੍ਰੀਤ ਸਿੰਘ ਸੀ ਉਹ ਪਹਿਲਾਂ ਐਨਡੀ ਦੇ ਕੇਸ ਵਿੱਚ ਬੇਲੋਡ ਤੇ ਆਇਆ ਸੀ ਤੇ ਉਹ ਕੋਲੋਂ 11 ਬੋਤਲਾਂ ਨਸ਼ਾਸ਼ਰਾਬ ਬਰੰਦ ਕੀਤੀ ਐ ਇਸ ਤੋਂ ਇਲਾਵਾ 173 ਨੰਬਰ ਮਕਦਮਾ ਕੈਂਟ ਥਾਣੇ ਦਾ ਉਹਦੇ ਵਿੱਚ ਸੋਮਜੀਤ ਸਿੰਘ ਸੋਮ ਨਾਮ ਦਾ ਇੱਕ ਦੋਸ਼ੀ ਆ ਉਹਨੂੰ ਗ੍ਰਿਫਤਾਰ ਕੀਤਾ ਜੀ ਛਾਟਾ ਥਾਣੇ ਦਾ ਮਕਦਮਾ ਨੰਬਰ 3 ਐ ਜੀ ਐਨਡੀਪੀਆ ਸੈਕਟਰ ਦਾ ਉਹਦੇ ਵਿੱਚ ਇੱਕ ਦੋਸ਼ੀ ਸਰਜੀਤ ਸਿੰਘ ਕਾਕਾ ਸੀ ਪਗੋੜਾ ਸੀ ਇਹ ਡਰੱਗ ਪੈਟਰੋਲ ਦੀ ਲਿਸਟ ਵਿੱਚ ਵੀ ਹੈਗਾ ਸੀ ਇਹਨੂੰ ਗ੍ਰਿਫਤਾਰ ਕੀਤਾ ਇਸ ਤੋਂ ਇਲਾਵਾ ਸ਼ਾਟਾ ਥਾਣੇ ਦਾ 248 ਨੰਬਰ ਮਕਦਮਾ 108 ਬੀ ਐਨ ਐਸ ਜਿਹੜਾ ਪਹਿਲਾਂ 306 ਬੀ ਐਨ ਐਸ ਹੁੰਦੀ ਸੀ ਆ ਆਈ ਪੀ ਸੀ ਹੁੰਦੀ ਸੀ ਉਹਦੇ ਵਿੱਚ ਇੱਕ ਦੋਸ਼ੀ ਪਕੜਿਆ ਸੀ ਉਹਨੂੰ ਗ੍ਰਿਫਤਾਰ ਕੀਤਾ ਇਸ ਤੋਂ ਇਲਾਵਾ ਮਕਦਮਾ ਨੰਬਰ 260 ਆ 109 ਬੀ ਐਨ ਐਸ ਜੋ ਪਹਿਲਾਂ 307 ਆਈ ਪੀ ਸੀ ਸੀ ਉਹਦੇ ਵਿੱਚ ਇੱਕ ਮਨਜੀਤ ਸਿੰਘ ਨਾਂ ਦਾ ਦੋਸ਼ੀ ਅਵੇਰ ਕੇ ਤੋਂ ਗ੍ਰਿਫਤਾਰ ਕੀਤਾ ਇਸ ਤੋਂ ਇਲਾਵਾ ਮਕਦਮਾ ਨੰਬਰ 193 103 ਬੀ ਐਨਸ ਜਿਹੜਾ ਪਹਿਲਾਂ 302 ਸੀ ਇਹਦੇ ਵਿੱਚ ਇੱਕ ਧਰਮਿਆਨਾ ਦੇ ਵਿਅਕਤੀ ਦਾ ਮਰਡਰ ਐਸੀ ਜੋ ਪ੍ਰੋਲ ਤੇ ਆਇਆ ਸੀ ਇਹ ਗੈਂਗਸਟਰਾਂ ਵੱਲੋਂ ਮਰਡਰ ਕਰਾਇਆ ਗਿਆ ਸੀ ਇਹਦੇ ਵਿੱਚ ਇੱਕ ਦੋਸ਼ੀ ਮਾਨਕ ਬਹਾਮਣ ਨੂੰ ਗ੍ਰਿਫਤਾਰ ਕੀਤਾ ਵਾ ਇਸ ਤੋਂ ਇਲਾਵਾ ਜਿਹੜੇ ਹੋਰ ਵੱਖ-ਵੱਖ ਮਕਦਮਿਆਂ ਵਿੱਚ ਦੋਸ਼ੀ ਐਨਡੀ ਦੇ ਤੇ ਐਕਸਾਈ ਦੇ ਮਕਦਮਿਆਂ 'ਚ ਜਿਹੜੇ ਜ਼ਮਾਨਤ ਤੇ ਆ ਕੇ ਬਾਰ-ਬਾਰ ਦੁਬਾਰਾ ਕ੍ਰਾਈਮ ਕਰਦੇ ਸੀ ਉਹਨਾਂ 15 ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਰੋਕੂ ਕਾਰਵਾਈਆਂ ਵਿੱਚ ਲਿਆਂਦੀ ਗਈ ਆ ਅੱਜ ਫਿਰ ਇਸੇ ਲੜੀ ਤਹਿਤ ਸਵੇਰ 5 ਵਜੇ ਸਾਡੇ ਦੋਨਾਂ ਐਸਐਚਓ ਵੱਲੋਂ ਰੇਡ ਕਰਕੇ ਕੰਟ ਥਾਣੇ ਵੱਲੋਂ ਵੀ ਤਿੰਨ ਦੋਸ਼ੀ ਜਿਹੜੇ ਹੈਪਚੁਅਲ ਕ੍ਰਿਮੀਨਲ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਵਾ ਅਤੇ ਛਾਟੇ ਥਾਣੇ ਵੱਲੋਂ ਜਿਹੜੇ ਵੀ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਵਾ ਇਹ ਜਿਹੜੀ ਸਾਡੀ ਮਹਿਮਾ ਜੁੱਧ ਨਸ਼ਾ ਵਿਰੋਧ ਅਤੇ ਜੁੱਧ ਗੈਂਗਸਟਰ ਵਿਰੋਧ ਇਸੇ ਤਰ੍ਹਾਂ ਜਾਰੀ ਰਹੇਗੀ ਅਤੇ ਗੈਂਗਸਟਰ ਅਤੇ ਇਹਨਾਂ ਦੇ ਐਸੋਸੀਏਟ ਜਿਹੜੇ ਇਹਨਾਂ ਨੂੰ ਸਿੱਧੇ ਜਾਂ ਸਿੱਧੇ ਤਰੀਕੇ ਨਾਲ ਮਦਦ ਕਰਦੇ ਆ ਉਹਨਾਂ ਦੇ ਖਿਲਾਫ ਜੇ ਪੁਖਤਾ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਸਰਕਾਰ ਦੀਆਂ ਖਾਸ ਅਧਿਅਤਾਂ ਨੇ ਕਿ ਗੈਂਗਸਟਰਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਮੈਂ ਉਹਨਾਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਜਿਹੜੇ ਇਹਨਾਂ ਗੈਂਗਸਟਰਾਂ ਦੇ ਚਾਂਸੇ ਵਿੱਚ ਆ ਕੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਇੱਥੇ ਆ ਕੇ ਉਹਨਾਂ ਦੇ ਲਾਲਚ ਵਿੱਚ ਫਸ ਜਾਂਦੇ ਨੇ ਉਹ ਅਜਿਹਾ ਕੰਮ ਨਾ ਕਰਨ ਅਖੀਰ ਵਿੱਚ ਉਹਨਾਂ ਨੂੰ ਪੁਖਤਨਾ ਪੈਣਾ ਸਜ਼ਾ ਉਹਨਾਂ ਨੂੰ ਮਿਲਣੀ ਹੈ ਇਹ ਗੈਂਗਸਟਰ ਬਾਹਰ ਬੈਠੇ ਜਿਹੜੇ ਸਾਡੇ ਨੌਜਵਾਨਾਂ ਨੂੰ ਵਰਗਲਾ ਕੇ ਉਹਨਾਂ ਕੋਲ ਗਲਤ ਕਾਰਵਾਈਆਂ ਨੂੰ ਅੰਜਾਮ ਕਰਾਉਂਦੇ ਨੇ ਤੇ ਨੌਜਵਾਨਾਂ ਨੂੰ ਚਾਹੀਦਾ ਕਿ ਉਹਨਾਂ ਦੇ ਚਾਂਸ ਵਿੱਚ ਨਾ ਆਉਣ ਤਾਂ ਗੈਂਗਸਟਰਾਂ ਨੂੰ ਵੀ ਵਾਰਨਕ ਦਿੰਨੇ ਆ ਕਿ ਬਹੁਤ ਜਲਦੀ ਉਹਨਾਂ ਨੂੰ ਵੀ ਇਸ ਕਾਨੂੰਨ ਦੇ ਸਕੰਜੇ ਵਿੱਚ ਲਾ ਕੇ ਗ੍ਰਿਫਤਾਰ ਕੀਤਾ ਜਾਊਗਾ ਅਤੇ ਪੰਜਾਬ ਨੂੰ ਬਿਲਕੁਲ ਅਮਨ ਸ਼ਾਂਤੀ ਵਾਲਾ ਸੂਬਾ ਬਣਾਇਆ ਜਾਵੇਗਾ